ਯੂਨੀਵਰਸਿਟੀ ਨੇ ਇੱਕ ਕਾਲਜ ਦਾ ਪ੍ਰੋਸਪੈਕਟ ਬਣਾਇਆ। ਉਹਦੇ 'ਚ ਕੀ ਹੈ, ਪੰਜ ਇਹਨਾਂ ਦੇ ਗ੍ਰੈਜੂਏਸ਼ਨ ਦੇ ਕੋਰਸ ਨੇ ਔਰ ਚਾਰ ਪੋਸਟ ਗ੍ਰੈਜੂਏਸ਼ਨ ਦੇ। ਬੜੇ ਵਧੀਆ ਕੋਰਸ ਨੇ ਸਾਰੇ। ਮੈਂ ਇਲਾਕਾ ਨਿਵਾਸੀਆਂ ਨੂੰ ਵੀ ਕਹਾਂਗਾ, ਫੀਸਾਂ ਨਾਮਾਤਰ ਨੇ ਔਰ ਈਵਨ ਕਈ ਕੈਟਾਗਰੀਜ਼ ਲਈ ਤਾਂ ਬਿਲਕੁਲ ਫ੍ਰੀ ਨੇ, ਜਿਵੇਂ ਐਸਸੀ, ਐਸਸੀ ਲਈ ਬਿਲਕੁਲ ਫ੍ਰੀ ਹੈ। ਬੱਚਿਆਂ ਨੂੰ, ਖਾਸ ਕਰਕੇ ਇਲਾਕਾ ਨਿਵਾਸੀਆਂ ਨੂੰ ਕਹਾਂਗਾ, ਬੱਚਿਆਂ ਨੂੰ ਜ਼ਰੂਰ ਪੜ੍ਹਾਉਣ। ਬੜਾ ਵਧੀਆ ਕਾਲਜ ਆ। ਇਹਦੇ 'ਚ ਜੋ ਵੀ ਫੈਸਿਲਿਟੀਆਂ ਦੀ ਕਮੀ ਆ, ਉਹਨੂੰ ਦੇਖਣ ਲਈ ਵੀ ਆਏ ਆ। ਔਰ ਅਸੀਂ ਇਹਨਾਂ ਦਾ ਪ੍ਰਪੋਜ਼ਲ ਭੇਜਿਆ ਵੀ ਹੋਇਆ ਸੈਕੰਡ ਫੇਜ਼ ਦਾ। ਇੱਥੇ ਆਡੀਟੋਰੀਅਮ ਵੀ ਬਣਾਵਾਂਗੇ ਵਧੀਆ, ਲਾਇਬ੍ਰੇਰੀ ਬਣਾਵਾਂਗੇ। ਬਾਕੀ ਜਿਹੜੀਆਂ ਇਹਨਾਂ ਦੀਆਂ ਸਾਰੀਆਂ ਡਿਮਾਂਡਸ ਨੇ ਸੈਕੰਡ ਫੇਜ਼ ਦੀਆਂ, ਉੱਪਰ ਕਮਰੇ ਵੀ ਬਣਾਉਣ ਵਾਲੇ ਆ, ਉਹ ਵੀ ਸਰਕਾਰ ਨੂੰ ਗਿਆ ਹੋਇਆ ਔਰ ਬਹੁਤ ਜਲਦੀ ਉਹ ਵੀ ਪੂਰਾ ਹੋਏਗਾ।
ਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਸਰ ਜੀ, ਆਪਣੇ ਅੱਜ ਯੂਨੀਵਰਸਿਟੀ ਕਾਲਜ ਬੇਨੜਾ ਵਿਖੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਫ਼ਤਰ ਇੰਚਾਰਜ ਸਰਦਾਰ ਦਲਬੀਰ ਸਿੰਘ ਢਿੱਲੋਂ ਸਾਹਿਬ ਪਹੁੰਚੇ ਨੇ ਜੀ। ਉਹ ਆਪਣੇ ਕਿਸ ਮਕਸਦ ਵਾਸਤੇ, ਕੀ ਕੀ ਕੰਮਾਂ ਵਾਸਤੇ ਆਪਣੇ ਲਈ ਪਹੁੰਚੇ ਨੇ, ਕੀ ਉਹਨਾਂ ਨੇ ਇਸ ਬਾਰੇ?
ਹਾਂਜੀ, ਮੈਂ ਸਰਦਾਰ ਦਲਬੀਰ ਸਿੰਘ ਢਿੱਲੋਂ ਜੀ ਦਾ ਪਹਿਲਾਂ ਜੀਓ ਆਇਆਂ ਕਹਿਣਾ ਅਤੇ ਉਹਨਾਂ ਦਾ ਧੰਨਵਾਦ ਕਰਦਾ। ਉਹਨਾਂ ਨੇ ਜਦੋਂ ਤੋਂ 2-3 ਮਹੀਨੇ ਹੋ ਗਏ ਕਿ ਉਹਨਾਂ ਨੇ ਇਹ ਜ਼ਿੰਮੇਵਾਰੀ ਸਾਂਭੀ ਆ ਕਿ ਇਸ ਇਲਾਕੇ ਦਾ ਇਕੱਲਾ ਇਕੱਲਾ ਸਰਕਾਰੀ ਕਾਲਜ, ਜਿੱਥੇ ਕਿ ਬਹੁਤ ਸਾਰੀਆਂ ਕਮੀਆਂ, ਬਹੁਤ ਸਾਰੀਆਂ ਲੋੜਾਂ ਦੀ ਮਹਿਸੂਸ ਕੀਤੀਆਂ ਜਾਂਦੀਆਂ ਸੀ ਵਿਦਿਆਰਥੀਆਂ ਲਈ, ਉਹਨਾਂ ਨੇ ਉਪਰਾਲੇ ਸਦਕਾ ਸਾਨੂੰ ਪਹਿਲਾਂ 10 ਕੰਪਿਊਟਰ ਮਿਲੇ। ਹੁਣ ਉਹਨਾਂ ਨੇ, ਸੀਐਮ ਸਾਹਿਬ ਨੇ ਆਪ 20 ਲੱਖ ਰੁਪਏ ਦਾ ਚੈੱਕ ਜਾਰੀ ਕੀਤਾ ਕਾਲਜ ਲਈ, ਕਾਲਜ ਦੇ ਕੰਪਿਊਟਰ ਖਰੀਦਣ ਵਾਸਤੇ, ਪ੍ਰੋਜੈਕਟਰ ਖਰੀਦਣ ਲਈ, ਜਿਹਦੇ ਨਾਲ ਲੇਟੈਸਟ ਕੰਪਿਊਟਰ ਖਰੀਦੇ ਜਾਣਗੇ, ਜਿਹਦੇ ਨਾਲ ਸਾਰੇ ਵਿਦਿਆਰਥੀ ਇੱਥੋਂ ਜਿਹੜੀਆਂ ਲੇਟੈਸਟ ਟੈਕਨੋਲੋਜੀ ਜਿਹੜੀ ਹੈ ਉਹ ਸਿੱਖ ਸਕਣਗੇ। ਆਉਣ ਵਾਲੇ ਸਮੇਂ 'ਚ ਇਹਨਾਂ ਦੁਆਰਾ ਭਰੋਸਾ ਦਵਾਇਆ ਗਿਆ ਕਿ ਜਿਹੜੇ ਸਾਰੇ ਕਲਾਸਰੂਮ ਨੇ ਉਹ ਸਮਾਰਟ ਕਲਾਸਰੂਮ ਬਣਾਏ ਜਾਣਗੇ। ਬਿਲਡਿੰਗ ਦੀ ਘਾਟ ਆ, ਉਹ ਬਿਲਡਿੰਗ ਦੀ ਘਾਟ ਪੂਰੀ ਕੀਤੀ ਜਾਊਗੀ। ਸਾਨੂੰ ਇਹਨਾਂ ਦਾ ਹਰ ਜਗ੍ਹਾ ਤੇ, ਹਰ ਸਟੈਪ ਤੇ ਜਿਹੜੀ ਆ ਮਦਦ ਆ, ਉਹ ਬਹੁਤ ਹੀ ਲੋੜ ਸੀ, ਮਦਦਗਾਰ ਸਾਬਤ ਹੋਵੇਗੀ। ਇਸ ਇਲਾਕੇ ਦੇ ਵਿਦਿਆਰਥੀਆਂ ਨੂੰ ਬਹੁਤ ਵੱਡਾ ਫਾਇਦਾ ਹੋਵੇਗਾ। ਇਸ ਇਲਾਕੇ ਦੇ ਜਿਹੜੇ ਵਿਦਿਆਰਥੀ ਨੇ, ਕੁੜੀਆਂ, ਖਾਸ ਕਰਕੇ ਕੁੜੀਆਂ ਜਿਨ੍ਹਾਂ ਨੇ ਪੜ੍ਹਨਾ ਨਹੀਂ ਸੀਗਾ, ਉਹ ਇੱਥੇ ਬਿਲਕੁਲ ਨਾਮਾਤਰ ਫੀਸ ਜਾਂ ਜਿਹੜੇ ਐਸਸੀ ਭਾਈਚਾਰੇ ਦੇ ਵਿਦਿਆਰਥੀ ਨੇ, ਉਹਨਾਂ ਲਈ ਕੋਈ ਫੀਸ ਨਹੀਂ ਹੈ। ਤਾਂ ਉਹ ਕੁੜੀਆਂ ਜਿਹੜੀਆਂ ਨੇ, ਉਹ ਵਿੱਦਿਆ ਪ੍ਰਾਪਤ ਕਰਕੇ ਬਹੁਤ ਉੱਚ ਪਦਵੀ ਪ੍ਰਾਪਤ ਕਰ ਸਕਦੀਆਂ ਹਨ। ਇਸ ਕਰਕੇ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਦੇ ਯਤਨਾਂ ਸਦਕਾ ਇਸ ਕਾਲਜ ਲਈ ਜਿਹੜੀਆਂ ਲੋੜਾਂ ਸੀ ਉਹ ਪੂਰੀਆਂ ਹੋ ਰਹੀਆਂ ਨੇ ਤੇ ਇੱਥੇ ਵਿਦਿਆਰਥੀਆਂ ਨੂੰ ਬਹੁਤ ਵੱਡਾ ਜਿਹੜਾ ਫਾਇਦਾ ਹੋਣ ਰਿਹਾ।